ਬਾਈ ਓਏ, ਇਹ ਕਹਿੰਦੇ ਨੇ 8, ਪਰ ਮੈਂ ਨਹੀਂ ਕਹਿੰਦਾ 8।
ਮੈंने ਨਹੀਂ ਕਿਹਾ 8 ਜੀ, ਮੈਂ ਕੁਛ ਨਹੀਂ ਕਿਹਾ, ਮੇਰੇ 6
ਹੋਰ
6000 ਕਹਿੰਦਾ ਉਹ।
ਜਿਹੜੀ
ਮੈਂ ਆਖਿਆ ਮੈਂ ਕਹਿੰਦੇ 13 ਕਹਿੰਦਾ
6 ਦਾ ਤਾਂ ਕੌਣ ਦਊ? ਮੇਰੇ ਵੀ ਕਿਉਂ ਜੁੱਤੀਆਂ ਪਵਾਉਂਦੇ?
ਹਾਂ ਯਾਰ, ਚਾਹੇ ਦੇਖ ਲੈ ਤੂੰ ਆਪ ਸਿਆਣਾ।
ਨਾ, ਮੈਂ ਨਹੀਂ ਇਹ ਗੱਲ ਕਹਿੰਦਾ।
ਹੈਂ?
ਤੂੰ 6000 ਦਾ ਮੈਨੂੰ ਲੈ ਦੇ ਨਾ ਯਾਰ।
7000 ਦਾ ਲੈ ਦੇ।
7000 ਦਾ ਯਾਰ, ਬਸ ਗੱਲ ਨਹੀਂ।
ਯਾਰ, 7000।
ਚੱਲ ਕਹਿਤਾ ਸਰਪੰਚ ਨੇ ਆਪਾਂ।
ਜਾਂ ਕਹਿੰਦਾ ਸਰਪੰਚ ਨੇ ਦੇ ਦੋ।
ਉਹ ਆਪ ਸਿਆਣਾ ਕਹਿੰਦਾ ਤੂੰ 6-7000 ਦਾ ਲੈਣਾ।
ਲੈ ਫੜ
ਉਹ ਦੇਖੀ ਬਾਪੂ, ਚੱਕ ਕੇ ਤਾਂ ਦੇਖ ਲੈ।
ਕਹਿੰਦਾ ਭੇਡਾਂ ਬੱਕਰੀਆਂ
ਇੱਦਾਂ ਕੱਤਰਾ ਕਹਿੰਦਾ ਮੈਂ ਐਡਾ ਖੋਜ ਮੁੰਡਾ, ਮੇਰੇ ਕੋਲ ਭੇਡੇ ਖੜੇ ਨੇ।
ਨਾਲੇ ਸਾਲਿਆ ਪੰਜੀ ਲਾਈਆਂ।
ਹਾਈ ਤੋਂ ਬਿਹਾਰੀ ਦੇ।
ਤੈਨੂੰ ਪਤਾ ਹੀ ਹੈ।
ਇਹ ਜੇ 15 15,000 ਦੇ ਮੈਂ ਲੈ ਕੇ ਆਇਆ ਤੋਂ ਉੱਪਰ।
ਉਹ ਯਾਰ, ਜੇ ਕਿਸੇ ਨੇ ਲੈਣਾ ਨਾ, ਅਸੀਂ 20 ਮੰਗਦੇ ਆ, 1500 ਤੱਕ ਛੱਡ ਦਾਂਗੇ ਜੇ ਕਿਸੇ ਨੇ ਲੈਣਾ, ਬਸ ਇੰਨਾ ਫਰਕ ਹੋ ਜਾਊਗਾ।
ਕਿੱਥੇ ਸੌਦਾ ਬਣ ਜੂ?
7.5 ਦਾ ਦੇ ਯਾਰ।
ਪੂਰੇ 8000 ਦਾ ਦੇ ਯਾਰ ਜੇ ਦੇਣਾ।
8000 ਦਾ ਕਿੱਥੇ ਲੈਣਾ ਇਹ? ਵਾਹ ਜੀ ਵਾਹ।
ਹੈ।
ਚਲੋ।
ਬਾਈ, ਵਜਨ ਕਿੰਨਾ ਭਾਲਦਾ ਤੂੰ? ਇਹਦੇ ਚੋਂ ਵਜਨ ਤੇ ਹੀ ਲਾ ਲਾ।
ਵਜਨ ਦਾ ਹਿਸਾਬ ਲਾ ਲੈ।